Mission samarth worksheet ਨੰਬਰ 3, ਵਿਸ਼ਾ ਪੰਜਾਬੀ। ਆਪਾਂ ਨੂੰ ਇੱਥੇ ਇੱਕ ਪੈਰੇ ਦੇ ਰੂਪ ਵਿੱਚ ਛੋਟੀ ਜਿਹੀ ਕਹਾਣੀ ਦਿੱਤੀ ਗਈ ਹੈ। ਆਪਾਂ ਨੂੰ ਇਹਨਾਂ ਵਾਕਾਂ ਨੂੰ ਪੜ੍ਹ ਕੇ ਉਸ ਕਹਾਣੀ ਨੂੰ ਸਮਝਣਾ ਹੈ। ਆਓ ਸ਼ੁਰੂ ਕਰੀਏ। ਡਰਾਉਣਾ ਟੋਆ। ਜਸਲੀਨ ਗੁਣਗੁਣਾਉਂਦੇ ਹੋਏ ਸਾਈਕਲ ਚਲਾ ਰਹੀ ਸੀ। ਉਦੋਂ ਹੀ ਉਸ ਨੂੰ ਮੇਮਣੇ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੇ ਮੁੜ ਕੇ ਦੇਖਿਆ। ਇੱਕ ਬੱਕਰੀ ਟੋਏ ਵੱਲ ਝੁਕ ਕੇ ਮੈਂ-ਮੈਂ ਕਰ ਰਹੀ ਸੀ। ਜਸਲੀਨ ਸਾਈਕਲ ਤੋਂ ਉਤਰ ਕੇ ਟੋਏ ਕੋਲ ਪਹੁੰਚੀ। ਟੋਏ ਵਿੱਚ ਬੱਕਰੀ ਦਾ ਬੱਚਾ ਡਿੱਗਿਆ ਹੋਇਆ ਸੀ। ਉਸ ਕੋਲੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ ਸੀ। ਜਸਲੀਨ ਹਿੰਮਤ ਕਰਕੇ ਟੋਏ ਵਿੱਚ ਉਤਰੀ। ਉਸਨੇ ਮੇਮਣੇ ਨੂੰ ਬਾਹਰ ਕੱਢ ਦਿੱਤਾ। ਮੇਮਣਾ ਖੁਸ਼ੀ-ਖੁਸ਼ੀ ਦੌੜਦਾ ਹੋਇਆ ਆਪਣੀ ਮਾਂ ਕੋਲ ਪਹੁੰਚ ਗਿਆ। ਇਸ ਦੇ ਹੇਠਾਂ ਆਪਾਂ ਨੂੰ ਇੱਕ ਐਕਸਰਸਾਈਜ਼ ਦਿੱਤੀ ਗਈ ਹੈ। ਆਪਾਂ ਨੇ ਮੁਹਾਰਨੀ ਲਿਖਣੀ ਹੈ। ਤਾਂ ਆਪਾਂ ਸਭ ਤੋਂ ਪਹਿਲਾਂ ਸੱਸੇ ਦੀ ਮੁਹਾਰਨੀ ਲਿਖਾਂਗੇ, ਫਿਰ ਆਪਾਂ ਜੱਜੇ ਦੀ ਮੁਹਾਰਨੀ, ਫਿਰ ਆਪਾਂ ਡੱਡੇ ਦੀ ਮੁਹਾਰਨੀ ਲਿਖ ਦੇਵਾਂਗੇ। Mission samarth worksheet ਨੰਬਰ 4, ਵਿਸ਼ਾ ਪੰਜਾਬੀ। ਆਓ ਸ਼ੁਰੂ ਕਰੀਏ। ਆਪਾਂ ਨੂੰ ਇੱਥੇ ਪੈਰੇ ਦੇ ਰੂਪ ਵਿੱਚ ਇੱਕ ਛੋਟੀ ਜਿਹੀ ਕਹਾਣੀ ਦਿੱਤੀ ਗਈ ਹੈ। ਆਓ ਆਪਾਂ ਉਸ ਕਹਾਣੀ ਨੂੰ ਸਮਝੀਏ ਅਤੇ ਉਸ ਤੇ ਗੱਲਬਾਤ ਕਰੀਏ। ਉਹ ਹੱਸ ਪਿਆ। ਹਿਰਨ ਦਾ ਬੱਚਾ ਦੌੜ ਰਿਹਾ ਸੀ। ਉਹ ਖਰਗੋਸ਼ ਤੋਂ ਅੱਗੇ ਦੌੜਿਆ। ਉਸ ਨੇ ਉੱਪਰੋਂ ਛਾਲ ਮਾਰੀ। ਮੈਦਾਨ ਵਿੱਚ ਰੋੜਾ ਪਿਆ ਸੀ। ਠੋਕਰ ਲੱਗੀ ਤਾਂ ਡਿੱਗ ਪਿਆ। ਉਹ ਰੋਣ ਲੱਗਿਆ। ਬਾਂਦਰ ਨੇ ਪੈਰ ਮਲਿਆ। ਉਹ ਚੁੱਪ ਨਹੀਂ ਹੋਇਆ। ਭਾਲੂ ਦਾਦਾ ਨੇ ਗੋਦੀ ਚੁੱਕਿਆ। ਉਹ ਚੁੱਪ ਨਹੀਂ ਹੋਇਆ। ਮਾਂ ਆਈ, ਬੋਲੀ, "ਲੋ, ਰੋੜੇ ਨੂੰ ਮਾਰ ਦਿੱਤਾ।"
ਹਿਰਨ ਦਾ ਬੱਚਾ ਬੋਲਿਆ, "ਇਸ ਨੂੰ ਨਾ ਮਾਰੋ, ਨਹੀਂ ਤਾਂ ਇਹ ਵੀ ਰੋਣ ਲੱਗੇਗਾ।" ਮਾਂ ਹੱਸ ਪਈ, ਉਹ ਵੀ ਹੱਸਣ ਲੱਗਿਆ। ਆਓ ਆਵਾਜ਼ਾਂ ਦਾ ਜੋੜ ਤੋੜ ਕਰੀਏ। ਹਿਰਨ, ਹਿ ਰ ਨ। ਖਰਗੋਸ਼, ਖ ਰ ਗੋ ਸ਼। ਮੈਦਾਨ, ਮੈ ਦਾ ਨ। ਬਾਂਦਰ, ਬਾ ਦ ਰ। ਭਾਲੂ, ਭਾ ਲੂ। ਹੱਸਣ, ਹ ਸ ਣ। Mission samarth worksheet ਨੰਬਰ 5, ਵਿਸ਼ਾ ਪੰਜਾਬੀ। ਆਓ ਸ਼ੁਰੂ ਕਰੀਏ। ਆਪਾਂ ਨੂੰ ਇੱਥੇ ਇੱਕ ਪੈਰਾ ਦਿੱਤਾ ਗਿਆ ਹੈ ਅਤੇ ਉਸ ਦੇ ਹੇਠਾਂ ਕੁਝ ਮੌਖਿਕ ਪ੍ਰਸ਼ਨ ਪੁੱਛੇ ਗਏ ਹਨ। ਆਓ ਆਪਾਂ ਪੈਰੇ ਨੂੰ ਪੜ੍ਹੀਏ ਅਤੇ ਉਹਨਾਂ ਪ੍ਰਸ਼ਨਾਂ ਦੇ ਉੱਤਰ ਕਰੀਏ। ਪੀਂਘ। ਵਿਹੜੇ ਵਿੱਚ ਇੱਕ ਦਰਖਤ ਹੈ। ਦਰਖਤ ਤੇ ਇੱਕ ਪੀਂਘ ਹੈ। ਪੀਂਘ ਤੇ ਇੱਕ ਕੁੜੀ ਹੈ। ਉਹ ਪੀਂਘ ਝੂਟ ਰਹੀ ਹੈ। ਮੌਖਿਕ ਪ੍ਰਸ਼ਨ। ਪ੍ਰਸ਼ਨ ਨੰਬਰ 1, ਤਸਵੀਰ ਵਿੱਚ ਕੀ ਕੀ ਦਿਖਾਈ ਦੇ ਰਿਹਾ ਹੈ? ਤਾਂ ਆਪਾਂ ਇੱਥੇ ਬੱਚੋ ਦੱਸਣਾ ਹੈ ਕਿ ਆਪਾਂ ਨੂੰ ਤਸਵੀਰ ਵਿੱਚ ਕੀ ਦਿਖਾਈ ਦੇ ਰਿਹਾ ਹੈ। ਤਾਂ ਜਿਵੇਂ ਆਪਾਂ ਲਿਖਾਂਗੇ ਪੀਂਘ, ਕੁੜੀ, ਫੁੱਲ। ਪ੍ਰਸ਼ਨ ਨੰਬਰ 2, ਤਸਵੀਰ ਵਿੱਚ ਕੌਣ ਕੀ ਕਰ ਰਿਹਾ ਹੈ? ਤਾਂ ਆਪਾਂ ਇੱਥੇ ਦੱਸਣਾ ਹੈ ਕਿ ਤਸਵੀਰ ਵਿੱਚ ਕੌਣ ਕੀ ਕਰ ਰਿਹਾ ਹੈ। ਤਾਂ ਆਪਾਂ ਇੱਥੇ ਦੱਸਾਂਗੇ ਕਿ ਤਸਵੀਰ ਵਿੱਚ ਕੁੜੀ ਪੀਂਘ ਉੱਤੇ ਝੂਟੇ ਲੈ ਰਹੀ ਹੈ। ਅਗਲਾ ਪ੍ਰਸ਼ਨ, ਇਹ ਤਸਵੀਰ ਕਿੱਥੋਂ ਦੀ ਹੋ ਸਕਦੀ ਹੈ? ਤਾਂ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਕਿ ਵਿਹੜੇ ਵਿੱਚ ਇੱਕ ਦਰਖਤ ਹੈ, ਤਾਂ ਆਪਾਂ ਜਾਣਦੇ ਹਾਂ ਕਿ ਇਹ ਤਸਵੀਰ ਵਿਹੜੇ ਦੀ ਹੈ। ਅਗਲਾ ਪ੍ਰਸ਼ਨ, ਤਸਵੀਰ ਦੇਖ ਕੇ ਕੋਈ ਹੋਰ ਢੁਕਵਾਂ ਸਿਰਲੇਖ ਦੱਸੋ। ਤਾਂ ਆਪਾਂ ਇਸ ਦੇ ਵਿੱਚ ਇਹਦਾ ਜਿਹੜਾ ਸਿਰਲੇਖ ਹੈ, ਉਹ ਬਣਾਵਾਂਗੇ ਝੂਟੇ। ਤਾਂ ਆਪਾਂ ਦੱਸ ਸਕਦੇ ਹਾਂ ਕਿ ਇਸ ਦਾ ਸਿਰਲੇਖ ਝੂਟੇ ਵੀ ਹੋ ਸਕਦਾ ਹੈ।
ਪਿਆਰੇ ਪੰਛੀ। ਮੰਮੀ ਛੱਤ ਤੇ ਜਾਂਦੇ ਹਨ, ਪੰਛੀਆਂ ਲਈ ਦਾਣੇ ਰੱਖਦੇ ਹਨ। ਪੰਛੀ ਰੋਜ਼ ਛੱਤ ਤੇ ਆਉਂਦੇ ਹਨ, ਦਾਣੇ ਚੁਗ ਕੇ ਉੱਡ ਜਾਂਦੇ ਹਨ। ਚਿੱਤਰ ਦੇਖ ਕੇ ਵੱਧ ਤੋਂ ਵੱਧ ਸ਼ਬਦ ਲਿਖੋ। ਇੱਥੇ ਆਪਾਂ ਨੂੰ ਚਿੱਤਰ ਨੂੰ ਦੇਖ ਕੇ ਵੱਧ ਤੋਂ ਵੱਧ ਸ਼ਬਦ ਲਿਖ ਦੇਣੇ ਹਨ। ਤਾਂ ਸਭ ਤੋਂ ਪਹਿਲਾਂ ਚਿੜੀ, ਦਾਣਾ, ਸਵੇਰ, ਫੁਹਾਰਾ, ਪੱਤੇ, ਬਗੀਚਾ, ਭੁੱਖ, ਪਾਣੀ।
Thank you for watching. Video को लाइक करें, चैनल को सब्सक्राइब करें।